ਤੈਨੂੰ ਪਤਾ ਜਿਹੜੀ ਗੱਲ
ਤੇ ਵੀਰੇ, ਜਗ੍ਹਾ ਕਹੀ ਤੇ ਜਦੋਂ ਨਾ ਪੁੱਛੇ, ਠੇਕੇਦਾਰ ਦਾ ਦੱਸਦਾ ਤੇ ਬੁਲਾ ਲੈਣਾ ਬੰਦਾ ਜਿਹੜਾ ਉਹਨੇ ਭਾਇਆ ਉੱਤੇ ਉਹਨੂੰ। ਇਹ ਕਮਾਲ ਦੀ ਹੋਏ ਥੋੜਾ ਗੱਲ ਹੈ ਯਾਰ, ਸਾਡੀ ਮਿਹਨਤ ਦੇ ਪੈਸੇ ਲਾਡੇ ਵੀਰ।
ਮਿਹਨਤ ਦੀ ਪੈਸੇ ਦੀ ਗੱਲ ਹੀ ਨਹੀਂ ਨਾ ਗੱਲ।
ਤੇ ਫਿਰ ਨਹੀਂ, ਗੱਲ ਤਾਂ ਤੁਸੀਂ ਗਲਤ ਕਰ ਰਹੇ ਲਾਡੇ ਵੀਰ। ਗੱਲ 30 ਦੀ ਹੈ, ਸੁਣ।
ਆਹ ਸੜਕ ਜਗ੍ਹਾ ਆਹ ਸੜਕ ਦੀ ਕਿੱਥੇ ਤੱਕ ਬਣਦੀ ਹੈਗਾ?
ਇੱਥੋਂ ਤੱਕ ਬਣਦੀ ਆ।
ਇੱਥੇ ਤੱਕ ਬਣਦੀ ਆ।
ਆਹ ਜਗ੍ਹਾ ਸੜਕ ਨੂੰ ਸੜਕ ਕੇ, ਸੜਕ ਨੂੰ ਘਰ ਨੂੰ ਪੈਲੀ ਨੂੰ ਰਾਹ ਨਹੀਂ ਹੁੰਦਾ। ਬਣਾ ਲੈ ਵੀਡੀਓ, ਵੇਖ ਵੀਰ ਇੱਧਰ ਵੀਡੀਓ ਬਣਾ ਤੂੰ। ਹਾਂ, ਮੇਰੇ ਤੇ ਬਣਾ ਵੀਡੀਓ ਇੱਧਰ। ਹਾਂ।
ਓ ਯਾਰ ਭਰਾਵਾ,
ਨਹੀਂ, ਉੱਤੇ ਨਹੀਂ ਚੜਦਾ ਉਸਤਾਦ ਮੈਂ, ਬਣਾ ਵੀਡੀਓ। ਚੱਕਰ ਤੁਹਾਨੂੰ ਹੈ ਬੰਦਿਆਂ ਮੇਰੇ 30 ਰੁਪਏ ਦੋ।
ਆ ਗਿਆ ਤੂੰ ਆਦੇ 30 ਰੁਪਏ।
ਵੱਡੇ ਕਾਹਦੇ 30 ਰੁਪਏ ਦੋ ਯਾਰ, ਇਹ ਕੀ ਗੱਲ ਹੋਈ ਲੈ? ਕਮਾਲ ਦੀ ਗੱਲ ਹੈ ਯਾਰ ਲੈ।
ਗੱਡੀ ਬਾਹਰ ਕਰ, ਗੱਡੀ ਕਰਦੇ ਬਣਿਆ ਹੋਇਆ ਚੌੜਾ।
ਚੌੜਾ ਤੂੰ ਨਾ ਹੋ ਮੇਰੇ ਨਾਲ ਉਸਤਾਦ।
ਫੇਰ ਕੀ ਕਰੇਗਾ ਤੂੰ ਦੱਸ?
ਕਰ ਦੇ, ਖੜੋ ਫਿਰ ਇੱਕ ਮਿੰਟ।
ਐਵੇਂ ਤੂੰ ਗੱਲ ਮੁੱਕੀ ਨਾ, ਤੂੰ 30 ਰੁਪਏ ਦੀ ਗੱਲ ਆ, ਰੌਲਾ ਤੂੰ ਐ ਪਾਈ ਜਾਂਦਾ।
ਨਹੀਂ ਯਾਰ, ਸਾਨੂੰ ਜਗ੍ਹਾ ਦੱਸੋ ਕਿਹੜੀ ਅਸੀਂ ਪਰਚੀ ਦੇਣਾ ਯਾਰ।
ਤੂੰ ਕਹੇ ਭਾਈ ਚੱਲ ਗੱਲ।
ਵੀਰੇ, 30 ਰੁਪਏ ਮੰਗੇ, ਗਲਤ ਨਹੀਂ ਬੋਲਿਆ ਮੈਂ ਕੁਛ ਵੀ। ਠੀਕ ਹੈ।
ਆ ਬਾਹਰ ਆ ਮਾੜਾ ਜਿਹਾ। ਬਾਹਰ ਆ ਮਾੜਾ ਜਿਹਾ। ਤੂੰ ਤਾਂ ਗੱਲ ਤੋਂ ਨਾ
ਯਾਰ, ਠੰਡਾ ਹੀ ਬੋਲਣਾ ਮੈਂ।
ਓ ਨਹੀਂ ਯਾਰ, ਤੂੰ ਗਰਮ ਚੱਲਣ ਦੇ ਨੂੰ, ਐਡੀ ਗਰਮ ਕਿਹੜੀ ਗੱਲ?
ਮਿਹਨਤ ਦੇ ਸਾਡੇ ਪੈਸੇ ਯਾਰ ਲੈ।
ਯਾਰ ਮਿਹਨਤ ਅਸੀਂ ਤੇ ਖਾਂਦੇ ਤਾਂ ਨਹੀਂ ਮਿਹਨਤ।
ਤੇ ਮਿਹਨਤ ਦੇ ਖਾਨੇ, ਮਿਹਨਤ ਦੇ ਪੈਸੇ ਸਾਡੇ, ਹੋਰ ਕੀ ਲੈ।
ਤੂੰ ਤਾਂ ਲੜਾ ਲੜਾਈ ਕਰਦਾ ਸੀ ਪੈਸੇ।
ਲੜਾ ਲੜਾਈ ਤੁਸੀਂ ਕਰਦੇ ਪਏ, ਕੈਂਡੀਡੇਟ ਵਧੀਆ ਗੱਲ ਸਗੋਂ, ਕੰਗ੍ਰੈਚੁਲੇਸ਼ਨ। ਤੇ ਫਿਰ 30 ਦੀ ਗੱਲ ਕਿਹੜੀ, ਅਸੀਂ ਸਾਡੇ ਮਿਹਨਤ ਦੇ ਨੇ ਲਾਡੇ ਵੀਰ ਲੈ। ਸਾਨੂੰ ਕੋਈ ਬੰਦਾ ਕਹਿ ਕੇ ਗਿਆ ਵੀ ਕੈਂਡੀਡੇਟ? ਸਾਨੂੰ ਕੋਈ ਬੰਦਾ ਕੁਛ ਨਹੀਂ ਕਹਿ ਕੇ ਗਿਆ ਵੀਰੇ, ਗੱਡੀ ਲਾ ਕੇ ਗਿਆ ਚਲਾ। ਗੱਲ 30 ਦੀ ਨਹੀਂ ਹੈ, ਹਾਂ।
ਪਹਿਲੀ ਗੱਲ ਜਿੰਨੇ ਬੰਦੇ ਪਹਿਲੇ ਹੀ ਰੌਲਾ ਪਾਉਂਦੇ ਨੇ।
ਗੱਲ ਹੱਕ ਦੀ ਹੈ ਲਾਡੇ ਵੀਰ, ਸਾਡੇ ਮਿਹਨਤ ਦੇ ਆ। ਲੈ।
ਵੱਡੇ ਭਾਈ, ਠੇਕੇ ਦੀ ਜਗ੍ਹਾ ਤੈਨੂੰ ਪੈਸੇ ਮਿਲਣਗੇ, ਠੇਕੇ ਦਾ ਸਰਕਾਰ
ਵੀਰੇ, ਠੇਕਾ ਭਰੀਂਦਾ ਅੰਦਰ ਲੈ।
ਠੇਕਾ ਭਰੀਂਦਾ, ਇੱਥੋਂ ਦਾ ਥੋੜਾ ਭਰੀਂਦਾ।
ਸਾਰੇ ਭਰੀਂਦਾ ਵੀਰੇ, ਅੰਦਰ ਬਾਹਰ ਦਾ ਹੁਣ ਕਹੇਗਾ ਸੜਕ ਤੇ ਲੱਗੇ ਹੋਏ ਆ।
ਗੱਡੀਆਂ ਠੱਲਣ ਵਾਸਤੇ ਆ, ਹੋਰ ਇੱਕ ਜਗ੍ਹਾ
ਤੇ ਗੱਡੀਆਂ ਪੈਸੇ ਦਿੰਦੇ ਹੋਵੇ, ਝੰਡੇ ਲੱਗੇ ਹੋਵੇ, ਉਹਨਾਂ ਕੋਲ ਪਰਚੀ ਹੈ ਸਾਰਿਆਂ ਕੋਲ।
ਓਏ, ਉਹਨਾਂ ਕੋਲੇ ਤਾਂ ਹੈਗੇ ਆ ਭਰਾਵਾ, ਸਾਡੇ ਕੋਲੇ ਜਗ੍ਹਾ ਸਰਕਾਰ ਦੀ ਹੈਗੀ। ਪਾਰਕ, ਪਾਰਕ ਬਣਾਓ, ਧੁੱਪ ਤੇ ਗੱਡੀਆਂ ਖੜਦੀਆਂ।
ਇਹ ਪਰਚੀ ਲੈ ਗਏ ਨੇ, ਹੁਣ ਆ ਕੇ ਮੈਨੂੰ ਕਹਿੰਦੇ ਵੀ ਇਹ ਕਾਹਦੀ ਪਾਰਕਿੰਗ ਆ, ਵੀਡੀਓ ਬਣਾ ਰਿਹਾ ਵੀਰ ਲੈ। ਆ ਕੋਈ ਨਹੀਂ, ਮੈਂ ਕਿਹਾ ਵਧੀਆ ਸਗੋਂ ਲੈ। ਹਾਂ, ਲੈ। ਤੇ ਫਿਰ ਹਾਂ, ਤੇ ਮੈਂ ਉਹੀ ਗੱਲ ਕਰਨਾ ਪਹਿਲਾਂ। ਗੱਲ ਗੱਲ ਤੇ ਹੱਕ ਦੀ।
ਹੱਕ ਦੀ ਕਾਹਦੀ ਬਾਈ ਯਾਰ?
ਹੱਕ ਦੀ ਵੀਰੇ, ਮਿਹਨਤ ਕਰਨੀ ਯਾਰ।
ਤੂੰ ਐਂ ਕਰ, 30 ਰੁਪਏ ਲੈ, ਮੈਂ ਦੇਣ ਨੂੰ ਤਿਆਰ ਆ। ਪਹਿਲੇ ਇੱਥੇ ਜਿਹੜੀਆਂ ਗੱਡੀਆਂ ਖੜਦੀਆਂ ਆ ਸ਼ਰੇਆਮ, ਇੱਥੇ ਜਿਹੜਾ ਧੱਕਾ ਫਿਰ ਤੁਹਾਡੀ ਆਮ ਆਦਮੀ ਪਾਰਟੀ ਦਾ।
ਅਸੀਂ ਕੋਈ ਦੇ ਬੰਦੇ ਨਹੀਂ ਵੀਰੇ।
7 ਲੱਖ ਰੁਪਏ ਖਰਚਾ, ਮੇਰੇ ਕੋਈ ਪਾਰਟੀ ਨੇ ਦਿੱਤਾ ਕਿਸੇ ਨੇ।
ਤੇ ਉਹ ਫਿਰ 7 ਲੱਖ ਰੁਪਇਆ ਬਈ ਇੱਥੇ ਜੇ ਧੁੱਪੇ ਖੜਦੀਆਂ, ਤੁਸੀਂ ਉਹ ਦੱਸੋ।
ਜਾ ਕੇ ਵੇਖੋ, ਜਾ ਕੇ ਉੱਥੇ ਜਾ ਕੇ ਗੱਲ।
ਬਾਈ ਜੀ, ਕੋਰਟ ਦੇ ਵਿੱਚ ਗੱਲ ਹੋ ਜਾਊਗੀ, ਕੋਰਟ ਦੀ ਤੁਸੀਂ ਉੱਥੇ ਭਰਦੇ ਹੋ। ਨਹੀਂ, ਨਹੀਂ, ਤੁਸੀਂ ਉੱਥੇ ਭਰਦੇ ਹੋ। ਬਾਈ ਯਾਰ, ਗੱਲ ਸੁਣ ਮਾੜਾ ਜਿਹਾ, ਉੱਥੇ ਪਾਇਆ, ਇੱਧਰ ਗੱਲ ਸੁਣ ਲਓ ਨਾ।
ਨਹੀਂ ਉਸਤਾਦ, ਹੌਲੀ ਬੋਲਦਾ ਮੈਂ, ਗਲਤ ਕਰਦੇ ਨੇ ਉਹ ਗੱਲ। ਉਸਤਾਦ ਜੀ, ਨਹੀਂ, ਹੌਲੀ ਬੋਲਦਾ ਮੈਂ, ਹਰ ਇੱਕ ਗੱਲ ਗਲਤ ਕਰਦੇ ਨੇ ਉਹ।
ਬਾਈ ਜੀ, ਇੱਕ ਮਿੰਟ ਯਾਰ,
ਉਹ ਕਹਿੰਦੇ ਕਾਹਦੇ ਪੈਸੇ? ਨਹੀਂ, ਆ ਵੀਡੀਓ ਬੈਕ ਕਰਕੇ ਸੁਣ ਲਓ ਸਾਰੀ, ਆਪ ਬਣਾਈ ਜਾਂਦੇ।
ਮੇਰੀ ਗੱਲ ਸੁਣੋ ਭਰਾ ਜੀ, ਇੱਧਰ ਆ। ਓ ਯਾਰ ਨਹੀਂ ਯਾਰ, ਗੱਲ ਪੈਸਿਆਂ ਦੀ ਨਹੀਂ ਗੀ।
ਬੈਕ ਕਰਕੇ ਕਰ ਲਓ, ਮੈਂ ਕਿੱਥੇ ਗਲਤ ਬੋਲਿਆ?
ਮੇਰੀ ਗੱਲ ਤਾਂ ਸੁਣੋ ਭਰਾ ਜੀ, ਮੇਰੀ ਗੱਲ।
ਇਹਨਾਂ ਨੇ ਪੁੱਛਿਆ ਕਿੰਦਾ ਠੇਕਾ?
ਯਾਰ ਆ ਵੇਖ ਲੈ ਕਿਵੇਂ ਬੋਲੀ।
ਇਹਨਾਂ ਨੇ ਕਿਹਾ ਮੈਂ ਕੈਂਡੀਡੇਟ ਆ, ਮੈਂ ਪੈਸੇ ਕਾਹਦੇ ਦੇਣੇ ਆ? ਇਹ ਗੱਲ ਆਹ ਵੀਡੀਓ ਬਣਾ ਰਹੇ, ਬੈਕ ਕਰਕੇ ਲਵਾ ਰਹੇ।
ਕੈਂਡੀਡੇਟ ਦਾ ਮਤਲਬ ਕੈਂਡੀਡੇਟ ਦਾ ਮਤਲਬ ਨਹੀਂਗਾ।
ਤੁਸੀਂ ਇਹ ਗੱਲ ਪਹਿਲਾਂ ਕਹੀ ਹੈ।
ਕਿਹਾ ਵੀ ਸਾਡਾ ਜਿਹੜਾ ਉਹਦਾ ਵੇਖੋ, ਉਹਦਾ ਉਹਨੂੰ ਜਾਣਦਾ, ਸਾਰਾ ਦੁਨੀਆ ਜਾਣਦੀ।
ਨਾ ਜੀ, ਨਾ। ਜਾਣਦੀ ਉਸਤਾਦ।
ਮੈਂ ਕਿਹਾ ਮੈਨੂੰ Vishavdeep Fazilka ਸਾਰੀ ਦੁਨੀਆ ਜਾਣਦੀ ਆ। ਹਾਂ, ਉਹ ਗੱਲ ਬਾਈ ਜੀ ਸ਼ਹਿਰ ਦੀ, ਆਪਾਂ ਫੇਸਬੁੱਕ, ਯੂਟਿਊਬ ਤੇ ਮੈਂ ਧਰਨੇ ਜਾ ਜਾ ਬੋਲਦਾ। ਗੱਲ ਕੀ ਆ ਵੀ ਇੱਥੇ ਜੇ ਪਾਰਕਿੰਗ ਆਉਂਦੀ ਆ, ਤੁਸੀਂ ਠੇਕਾ ਭਰਦੇ ਆ, ਮੈਂ ਮੰਨਦਾ ਜੇ ਉਹ ਠੇਕਾ ਭਰਦੀ ਆ, ਸਰਕਾਰ ਵੀ ਤੁਹਾਡੇ ਤੋਂ ਠੇਕਾ ਲੈਂਦੀ ਆ, ਫਿਰ ਕਮ ਸੇ ਕਮ ਗੱਡੀਆਂ ਧੁੱਪੇ ਤੇ ਨਾ ਖੜਨ।
ਪਛਾਵੇਂ ਖੜੀ ਗੱਡੀ ਤੁਹਾਡੀ।
ਇਹ ਤਾਂ ਦਰਖਤ ਆ।
ਕਮਾਲ ਦੀ ਗੱਲ, ਤੇ ਪਛਾਂ ਹੁਣ ਕਿਵੇਂ ਬਣਾਈਏ ਦੱਸੋ?
ਹਾਂ, ਇਹ ਤਾਂ ਬਾਈ
ਜਾਈਏ ਨਾ, ਲੁਧਿਆਣੇ ਚੱਲ ਜਾ, ਚੰਡੀਗੜ੍ਹ।
ਬਾਈ ਜੀ, ਉਹੀ ਰੌਲਾ, ਇਹ ਸਾਰੀ ਲੁੱਟ ਹੋ ਰਹੀ ਆ, ਆਮ ਜਨਤਾ ਦੀ ਹੋ ਰਹੀ ਆ, ਤੁਹਾਡੀ ਵੀ ਹੋ ਰਹੀ ਆ। ਹਾਂ, ਇਹ ਗੱਲ ਤੁਹਾਨੂੰ 30 ਰੁਪਏ ਦਿੱਤੇ ਅਸੀਂ ਤਾਂ ਸਾਨੂੰ ਸੁੱਖ ਹੋਵੇ। ਗੱਲ 30 ਰੁਪਈਆਂ ਦੀ ਨਹੀਂ ਗੀ।
ਪਰਚੀ ਤਾਂ ਕੱਟੀ। ਉਹ ਫਿਰ ਭਰਾ, ਤੁਹਾਡੀ ਪਰਚੀ ਮਗਰ ਪਤਾ ਕੀ ਲਿਖਿਆ ਹੈ? ਵੀ ਸਾਰੀ ਸਮਾਨ ਦੀ ਆਪ ਜ਼ਿੰਮੇਵਾਰੀ।
ਫਿਰ ਜ਼ਿੰਮੇਵਾਰੀ ਚੱਕੋ ਬਈ ਇਹਦੀ।
ਤੁਹਾਡੀ ਪਰਚੀ ਤੇ ਲਿਖਿਆ ਹੈ।
ਸਮਾਨ ਦੀ ਜ਼ਿੰਮੇਵਾਰੀ ਚੱਕੋ।
ਤੁਹਾਡੀ ਪਰਚੀ ਤੇ ਲਿਖਿਆ ਵਾ।
ਕਹਿੰਦਾ ਪਾਰਕਿੰਗ ਆ।
ਸਮਾਨ ਦੀ ਆਪ ਜ਼ਿੰਮੇਵਾਰੀ ਲਿਖਿਆ, ਵੇਖੋ।
ਪਾਰਕਿੰਗ
ਅੰਦਰ
ਜੇ ਤੁਹਾਡੀ ਜ਼ਿੰਮੇਵਾਰੀ ਨਹੀਂ,
ਪਾਗਲ ਸ਼ੀਸ਼ਾ ਤੋੜ ਗਈ ਕਮਲੀ, ਤੇ ਅਸੀਂ ਪਵਾ ਕੇ ਦਿੱਤਾ। ਕਮਲੀ ਸ਼ੀਸ਼ਾ ਤੋੜ ਗਈ, ਪਰਚੀ ਹੀ ਉਹਦੇ ਕੋਲ, ਅਸੀਂ 2500 ਦਿੱਤਾ। ਸਾਰੇ ਬੰਦੇ ਗਵਾਹ ਇੱਥੇ, ਅਸੀਂ ਪੈਸੇ ਦਿੱਤੇ ਆ। ਕਾਹਦੇ ਦਿੱਤੇ ਆ 2500? ਜੇ ਅਸੀਂ 30 ਰੁਪਏ ਲੈਣੇ ਆ, ਸਾਡੀ ਪਾਗਲ ਆਉਂਦੀ ਇੱਥੇ, ਉਹ ਸ਼ੀਸ਼ਾ ਤੋੜ ਗਈ, ਅਸੀਂ ਪਵਾ ਕੇ ਦਿੱਤਾ ਵੀਰੇ।
ਦਬਦਬਾ ਨਾਲ ਬੋਲਣ ਦੀ
ਨਹੀਂ, ਨਹੀਂ, ਦਬਦਬਾ ਨਹੀਂ ਵੀਰੇ, ਬੋਲਦੇ ਤੇ ਫਿਰ ਆਵਾਜ਼ ਮੇਰੀ ਵੀਰੇ, ਮੇਰਾ ਕੰਮ ਹੈ, ਮੇਰੇ ਪ੍ਰੋਫੈਸ਼ਨ ਦੇ ਹਿਸਾਬ ਨਾਲ ਆਵਾਜ਼ ਹੈ। ਲੈ।
ਅਸੀਂ ਗੱਡੀ ਰੋਕੀ।
ਮੇਰੇ ਭਰਾ,
ਵੀਰੇ, ਗੱਡੀ ਰੋਕੀ, ਉਹ ਪਰਚੀ ਲੈ ਕੇ ਗਿਆ ਵੀਰੇ।
ਬੋਲੀ
ਅਸੀਂ ਗੱਡੀ ਰੋਕੀ, ਤੁਹਾਡੀ ਜ਼ਿੰਮੇਵਾਰੀ ਕੋਣੀ?
ਗੱਲ ਕਰੋ। ਰੁਪਈਆ ਭਰਿਆ, ਕੋਈ ਮਾੜਾ ਮੋਟਾ ਨਹੀਂ ਹੁੰਦਾ।
ਅਸੀਂ ਨਹੀਂ ਜਾ ਸਕਦੇ।
ਇਹ ਯਾਰ ਬਾਈ ਬੋਲਦਾ ਬੜਾ।
ਬੋਲਣ ਦਾ ਹੈ ਹੀ ਨਹੀਂ ਪਤਾ ਇੱਥੇ ਹੀ ਆਇਆ।
ਨਹੀਂ, ਨਹੀਂ, ਤੁਸੀਂ ਹੋ ਚੰਦੂ।
ਅਸੀਂ ਨਹੀਂ ਜਾ ਸਕਦੇ।
ਤੁਸੀਂ ਹੋ ਚੰਦੂ। ਇਹ ਆਂਹਦਾ ਚੰਦੂ ਭਾਜੀ ਨੂੰ ਸਾਰੇ ਜਾਣਦੇ, ਉਹਦੀ ਹੱਥ ਪਾਉਣਾ ਲੰਮਾ ਤੈਨੂੰ ਬਹੁਤ ਔਖਾ।
ਹਾਂ, ਨਹੀਂ, ਨਹੀਂ, ਬੈਕ ਕਰਕੇ ਸੁਣ ਲੈ ਨਾ, ਇਹਨਾਂ ਪੁੱਛਿਆ ਠੇਕੇਦਾਰ ਕਿਹੜਾ, ਮੇਨ ਕਿਹੜਾ ਬੰਦਾ ਆ, ਬੈਕ ਕੇ ਬਣਾਉਂਦੇ ਪਏ ਨੇ।
ਹੁਣ ਵੀ ਵਧੀਆ।
ਨਾ, ਨਾ, ਟੂਨ ਵੀਰੇ ਸੁਣ, ਤੂੰ ਮੇਰਾ ਭਰਾ ਹੈ, ਗੱਲ ਮੈਂ ਜਿਹੜੀ ਮੈਂ ਕੀਤੀ ਨਾ ਦੁਬਾਰਾ ਕਰ ਦੇਣਾ, ਦੁਬਾਰਾ ਕਰ ਦੇਣਾ। ਮੈਂ ਤੁਸੀਂ ਆ ਕੇ ਕਿਹਾ ਕਾਹਦੇ 30 ਰੁਪਏ, ਮੈਂ ਕੈਂਡੀਡੇਟ ਆ। ਤੁਹਾਡੇ ਬੰਦੇ ਨੇ ਪਰਚੀ ਲੈਣ ਲੱਗੇ ਮੈਨੂੰ ਇਹ ਗੱਲ ਕਹੀ।
ਬਾਈ ਜੀ, ਗੱਲ ਸੁਣੋ।
ਨਹੀਂ, ਤੁਸੀਂ ਕਿਹਾ ਮੈਂ ਕੈਂਡੀਡੇਟ ਆ, ਮੈਂ ਨਹੀਂ ਪੈਸੇ ਦੇਣੇ।
ਕੈਂਡੀਡੇਟ।
ਹਾਂ, ਮੈਂ ਵਧੀਆ ਗੱਲ ਹੈ, ਵਧੀਆ ਗੱਲ ਹੈ। ਨਾ, ਨਾ, ਤੁਸੀਂ ਇਹ ਗੱਲ ਮੈਨੂੰ ਕਹੀ, ਮੈਂ ਕਾਹਦੇ ਪੈਸੇ? ਤੁਸੀਂ ਕਿਹਾ ਮੈਂ ਕਾਹਦੇ ਪੈਸੇ, ਮੈਂ ਕੈਂਡੀਡੇਟ ਹਾਂ। ਪਹਿਲਾਂ ਸੁਣੋ, ਮੈਂ ਜਿਹੜੀ ਗੱਲ ਕੀਤੀ ਹੈ, ਮੈਂ ਗੱਲ ਕੀਤੀ ਹੈ। ਪਰਚੀ ਲੈ ਕੇ ਗਏ ਨੇ 30 ਰੁਪਏ ਦੇਣ ਤੋਂ ਕਹਿੰਦੇ ਮੈਂ ਕੈਂਡੀਡੇਟ, ਮੈਨੂੰ ਪਹਿਲਾਂ ਕਹਿ ਕੇ ਜਾਓ, ਨਹੀਂ ਲੈਂਦਾ ਮੈਂ 30, ਗੱਲ ਹੀ ਕੋਈ ਨਹੀਂ।
30 ਰੁਪਏ
ਤੇ ਫਿਰ ਨਹੀਂ, ਹੱਕ ਦੇ ਨੇ ਮੇਰੇ ਪੈਸੇ, ਮੈਂ ਮਿਹਨਤ ਕਰਨਾ। ਚੱਲ ਜਾਓ ਜੀ ਜਾਓ, ਕੋਈ ਗੱਲ ਨਹੀਂ, 7 ਵਜੇ ਪਹੁੰਚੋ। ਕੋਈ ਨਹੀਂ।
ਸੜਕ ਦੀ ਆ ਗੱਲ ਤਾਂ, ਸੜਕ ਤੇ ਆਉਂਦੀ ਆ।
7 ਲੱਖ ਵੀ ਭਰਿਆ ਜ਼ਰੂਰ ਅੰਦਰ ਦਾ।
ਓ ਬਾਈ ਜੀ, ਗੱਲ ਫਿਰ ਮੇਰੀ ਤਾਂ ਸੁਣ ਲਓ ਭਰਾ ਜੀ, ਗੱਲ 30 ਜਾਂ 50 ਰੁਪਏ ਦੀ ਗੱਲ ਹੱਕ
ਗੱਡੀਆਂ ਥੱਲਣ ਵਾਸਤੇ ਕੀ ਆ?
ਉਸਤਾਦ ਜੀ, ਇਹਨੂੰ ਕੁਛ ਹੋ ਗਿਆ ਨਾ, ਜ਼ਿੰਮੇਵਾਰੀ ਮੇਰੀ ਹੈ।
ਉਹਨਾਂ ਨੇ ਭੇਜਿਆ ਸਾਨੂੰ।
ਬਾਈ
ਪਰਚੀ ਲੈ ਕੇ ਕੋਰਟ 'ਚ ਕਿਉਂ ਨਹੀਂ ਜਾਂਦਾ? ਤੇਰਾ ਹੱਕ ਹੈ ਨਾ। ਉਹਨਾਂ ਨੇ ਕਾਹਦੀਆਂ ਪਰਚੀਆਂ ਕੱਟਦੇ ਆ? ਉਹ ਤੈਨੂੰ ਦੱਸੇਗਾ 7 ਲੱਖ ਲਿਆ ਈ।
ਤੁਸੀਂ ਵੀ ਨਾਲ ਲਓ।
ਲਾਉਂਦੇ ਜੀ, ਨਹੀਂ ਚੌਕੀਦਾਰਾ ਕਰਨੇ ਆ। ਸਾਡਾ ਕੰਮ ਹੈ।
ਤੁਸੀਂ ਵੀ ਨਾਲ ਚੱਲੋ ਫਿਰ।
ਦੀ ਗੱਲ ਲੈ।
ਬਾਹਰ ਦਾ ਦਿਓ ਚੌਕੀਦਾਰ। ਛੱਡੋ ਯਾਰ।
ਉਹ ਤੁਸੀਂ ਐਂ ਕਰੋ ਨਾ, ਇੱਕ ਇੱਥੇ ਬੋਰਡ ਲਾਓ ਭਾਈ ਸਾਹਿਬ, ਗੱਲ ਸੁਣੋ।
ਉਹ ਲੱਗਾ ਬੋਰਡ ਉਸਤਾਦ ਜੀ ਸਾਹਮਣੇ ਵੇਖੋ।
ਉਹਦੇ ਉੱਤੇ ਕੋਈ ਲਿਖਿਆ ਹੋਵੇ, ਜੇ ਸਾਡੀ ਗੱਡੀ ਹੈ ਤਾਂ ਚੱਕੀ ਜਾਏ, ਗੱਡੀ ਭੱਜ ਜਾਵੇ, ਟੁੱਟ ਜਾਏ, ਅਸੀਂ ਕਿਸੇ ਅਫਸਰ ਦੇ ਮੱਥੇ ਲੱਗੀਏ, ਤੁਸੀਂ ਤਾਂ ਲੱਭਣਾ ਕੋਈ ਨਹੀਂ। ਇਹਦੀ ਔਕਾਤ ਨਹੀਂ ਹੈਗੀ ਵਿਚਾਰੇ ਦੀ ਓਨੀ ਗੱਡੀ ਦੇ, ਇਹ ਕੀ ਕਰਾ ਦੂਗਾ ਸਾਨੂੰ?
ਨਾਲ ਕਹਿ
ਇਹ ਆਪਣੀ ਹੈ, ਇਹ ਆਪਣੀ ਹੈ।
ਨਹੀਂ, ਨਹੀਂ,
ਗੱਡੀ ਜ਼ਿੰਮੇਵਾਰ ਅਸੀਂ ਖੜੇ ਆਂ। ਹਾਂਜੀ, ਆਪਣੀ ਪਰਚੀ। ਯਾਰ, ਸਾਡੀ ਪਰਚੀ ਦੇ
ਦਿਓ ਇਹਨਾਂ ਦੀ, ਦਿਓ ਇਹਨਾਂ ਦੀ।
ਉਹ ਪੈਸੇ ਦਿਆਂਗੇ ਯਾਰ, ਮਾਰੀ ਕੀ ਜਾਣਾ ਤੂੰ? ਐਵੇਂ ਤੈਨੂੰ ਪਤਾ ਨਹੀਂ ਗੱਲ ਕਿਵੇਂ ਕਰਨਾ। ਐਵੇਂ ਮਾਰੀ ਜਾਣਾ।
ਉਸਤਾਦ ਜੀ, ਤੁਸੀਂ ਨਾ ਗਰਮ ਹੋ।
ਮੈਂ ਤੈਨੂੰ ਆਖਿਆ ਪਰਚੀ ਦਾ ਤੂੰ ਹੱਥ ਮਾਰਿਆ ਚਲਾ ਕੇ।
ਕੋਈ ਗੱਲ ਨਹੀਂ, ਸਾਨੂੰ ਨਹੀਂ ਦੇਣੇ 30 ਉਹਨਾਂ ਨੇ, ਕੋਈ ਗੱਲ ਨਹੀਂ।
ਓਨੀ ਔਕਾਤ ਚ ਦਾ ਜਿੰਨੇ ਕੁ ਜੋਗਾ ਹੈਗਾ।
ਉਸਤਾਦ ਜੀ, ਨਹੀਂ, ਸਾਡੇ ਠੇਕੇਦਾਰ ਨੇ।
ਤੂੰ ਕੌਣ ਹੁੰਦਾ? ਤੂੰ ਕੌਣ ਹੈਗਾ?
ਉਸਤਾਦ ਜੀ, ਨਹੀਂ, ਨਹੀਂ, ਨਹੀਂ।
ਨਹੀਂ ਯਾਰ, ਐਵੇਂ ਮਾਰੀ ਜਾਂਦਾ, ਹੱਥ ਮਾਰਿਆ ਪਰੇ। ਪਰਚੀ ਸਾਡੀ, ਗੱਲ ਸੁਣ, ਪਰਚੀ ਲਈ, ਗੱਲ ਸੁਣ। ਉਹ ਗੱਲ ਸੁਣ ਇੱਕ ਨਾ, ਇੱਧਰ ਗੱਲ ਮੈਂ ਇਹਨੂੰ ਸਮਝਾਉਣਾ
ਬਾਈ ਯਾਰ, ਨਾ ਫੇਰ ਉਹ ਬੰਦੇ ਦੀ
ਜ਼ਿੰਮੇਵਾਰੀ ਸਾਡੀ ਗੱਡੀ ਦੀ।
ਠਹਿਰ ਜਾ। ਤੂੰ ਸਕੂਟਰ ਤੇ ਚੱਲਿਆ ਸੀਗਾ? ਹਾਂ। ਆ ਠਹਿਰ ਜਾ ਹੁਣ। ਇਹਨੂੰ ਪੜ੍ਹ, ਪੜ੍ਹਨਾ ਆਂਦੇ, ਪੜ੍ਹ ਪਰਚੀ।
ਪੜ੍ਹਨਾ ਆਂਦਾ, ਪੜ੍ਹ ਲਿਆ ਤੁਸੀਂ।
ਕੀ ਪੜ੍ਹਿਆ?
ਅੱਗੋਂ ਦੱਸੋ ਤੁਸੀਂ।
ਆਹ ਦੇਖ ਲਿਖਿਆ, ਪਰਚੀ ਗੁੰਮ ਹੋਣ ਤੇ।
ਸਮਾਨ ਦੀ ਕੋਈ ਜ਼ਿੰਮੇਵਾਰੀ ਸਾਡੀ ਸਮਾਨ।
ਉਹ ਗੱਲ ਤਾਂ ਸੁਣ ਲੈ।
ਤੁਸੀਂ ਅੰਦਰ 50 ਲੱਖ ਰੱਖਿਆ, ਤੁਹਾਨੂੰ 50 ਲੱਖ ਦੇ
ਗੱਲ ਤਾਂ ਸੁਣ ਲੈ। ਉਹ ਨਹੀਂ ਯਾਰ, ਦਫਾ ਨਹੀਂ ਨਾ, ਇਹੋ ਗੱਲ ਹੈ। ਆਹ ਪੜ੍ਹ। ਪਰਚੀ ਗੁੰਮ ਹੋਣ ਤੇ 100 ਰੁਪਈਆ ਜੁਰਮਾਨਾ ਲੱਗੇਗਾ। ਤੂੰ ਚਲਾ ਜਾਂਦਾ, 100 ਜੁਰਮਾਨਾ ਲੱਗਣਾ ਸੀ। ਹਾਂ। ਇੱਕ ਸਾਨੂੰ ਜ਼ਮਾਨਤੀ ਲੈਣਾ ਪੈਣਾ ਸੀ। ਦੇ ਜਵਾਬ।
ਕਾਹਦਾ ਜ਼ਮਾਨਤੀ ਲੈਣਾ ਪੈਣਾ?
ਉਸਤਾਦ ਜੀ, ਮੈਂ ਨਹੀਂ ਲੈਂਦਾ ਪੈਸੇ।
ਠਹਿਰ ਜਾ ਯਾਰ, ਉਹ ਠਹਿਰ ਜਾ। ਇੱਧਰ ਦੇਖ।
ਨਾ, ਮੈਂ ਲੈਣਾ।
ਅੱਗੇ, ਅੱਗੇ ਸੁਣ। ਇੱਧਰ ਵੇਖੋ ਨਾ। ਇੱਧਰ ਸੁਣ ਨਾ ਯਾਰ। ਨਹੀਂ, ਨਹੀਂ, ਇਹਨੂੰ ਸਮਝਾ ਲੈਣ ਦੇ ਬੰਦੇ ਨਾਲ ਕਿਵੇਂ, ਨਾਲ ਜ਼ਿੰਮੇਵਾਰੀ ਲਈ ਜਾਵੇਗੀ। ਨਾਲ ਵੀ ਇੱਕ ਜ਼ਿੰਮੇਵਾਰੀ ਵੀ ਲਈ
ਆਧਾਰ ਕਾਰਡ ਲਈਦਾ ਵਾ, ਆਧਾਰ ਕਾਰਡ ਦੀ ਫੋਟੋ ਖਿੱਚ ਕੇ।
ਉਹ ਤੈਨੂੰ ਕਿਉਂ ਵਿਖਾਈ ਆਧਾਰ ਕਾਰਡ? ਲੈ, ਤੂੰ ਗਵਰਨਰ ਲੱਗਿਆ ਸਾਡੇ ਤੇ।
ਉਸਤਾਦ ਜੀ, ਛੱਡੋ ਇਹ ਗੱਲ, ਐਵੇਂ ਨਜਾਇਜ਼ ਛੱਡੋ ਗੁਰੂ ਜੀ।
ਮਾਰਦੇ ਠੱਗੀਆਂ ਫਿਰਦੇ ਸੜਕਾਂ ਤੇ ਖਲੋ ਕੇ।